ਕੋਹਰਾ ਨੇ ਮੱਦ ਭਾਗੀ ਗੱਲ ਆ ਕਿਸੇ ਜੈ ਸ਼੍ਰੀ ਰਾਮ ਜੈ ਮਾ ਕਾਲ ਮੈਂ ਗੌਰਵ ਸ਼ਰਮਾ ਹਿੰਦੂ ਨੇਤਾ ਅੱਜ ਬੜੇ ਦੇਖੋ ਰਾਣੀ ਮੱਧ ਭਾਗੀ ਗੱਲ ਆ ਕਿਸੇ ਮੰਦਰ ਵਾਲੇ ਦੀ ਕਰਤੂਤ ਆ ਪਤਾ ਨਹੀਂ ਕਿਹੜਾ ਮੰਦਰ ਵਾਲਾ ਲੱਖ ਲਾਣਤ ਦੀ ਮੈਂ ਕਹਾਂਗਾ ਉੱਤੇ ਸਾਡੇ ਸੁਧੀਰ ਕੁਮਾਰ ਸੂਰੀ ਜੀ ਦੀ ਵੀ ਇਸੇ ਕਰਕੇ ਜਿਹੜੀ ਆਪਣਾ ਉਹਨਾਂ ਅੰਛਨ ਦੇ ਬੈਠੇ ਗਪਾਲ ਮੰਦਰ ਵਾਲਾ ਉਹਨੇ ਆਪਣੀ ਜਾਨ ਨਿਸ਼ਾਵ ਕਰਤੀ ਇਸੇ ਗੱਲ ਕਰਕੇ ਲੋਕਾਂ ਨੂੰ ਅਪੀਲ ਕਰਕੇ ਮੰਦਰਾਵਾਂ ਨੂੰ ਪਰ ਮੰਦਰ ਵਾਲੇ ਫਿਰ ਵੀ ਨਹੀਂ ਸੁਧਰੇ ਲੱਖ ਲਾਂਦ ਦੀ ਕਰਾਵਾਂਗੇ ਜਿਹੜੇ ਆਪਣੇ ਘਰ ਇਕੱਠੇ ਪੈਸੇ ਕਰਕੇ ਲੈ ਜਾਂਦੇ ਆ ਉਹ ਜਿਹੜਾ ਸਮਾਨ ਮੰਦਰਾ ਚੜਦਾ ਇੱਥੇ ਆ ਦੇਖੋ ਇਹ ਕੂੜੇ ਦੇ ਢੇਰ ਤੇ ਸੁੱਟਿਆ ਆ ਬਡਾਲਾ ਰੋਡ ਕੋਲੂ ਮੇਲਾ ਵਾਲਾ ਪਲਾਟ ਆ ਔਰ ਆ ਪਲਾਟ ਵਿੱਚੋਂ ਕੂੜੇ ਦੇ ਢੇਰ ਚੋਂ ਆਪਾਂ ਜੇ ਇਸੇ ਢੇਰ ਤੋਂ ਆਪਾਂ ਚੁੱਕੇ ਆ ਕੂੜਾ ਸੁੱਟੇ ਅਤੇ ਫੋਟੋਆਂ ਸੁੱਟਦੀਆਂ ਮੈਂ ਲੱਖ ਲਾਂਦਰ ਨਹੀਂ ਕਵਾਂਗਾ ਐਸੇ ਮੰਦਰ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਕੰਮ ਕਰਤੂਤ ਕਰਵਾਈ ਹੈ ਔਰ ਜਿਹੜਾ ਵੀ ਰੇੜੀ ਵਾਲਾ ਜਾਂ ਮੰਦਰ ਵਾਲਾ ਇਸੇ ਪਿੱਛੇ ਪਾਇਆ ਗਿਆ ਔਰ ਤੇ ਬੰਨਦੀ ਸਜ਼ਾ ਆਪਾਂ ਦਵਾਵਾਂਗੇ ਕਾਨੂੰਨੀ ਕਾਰਵਾਈ ਪੂਰੀ ਕਰਵਾਵਾਂਗੇ ਇਸ ਤੋਂ ਪਹਿਲੇ ਸਰ ਡੇਢ ਕਿ ਮਹੀਨੇ ਪਹਿਲੇ ਦੀ ਗੱਲ ਉਹਦਾ ਵੀ ਆਪਾਂ ਕੀਤੀ ਪਰ ਉਸ ਤੋਂ ਬਾਅਦ ਸੁਧਰ ਗਈ ਹੁਣ ਫੇਰ ਲੱਗਦਾ ਇਹਨਾਂ ਨੂੰ ਟੀਕਾ ਫੇਰ ਦੁਬਾਰਾ ਲਾਣਾ ਪੈਣਾ ਇਹ ਆਪਣਾ ਇਹਨਾਂ ਨੂੰ ਫੇਰ ਦੁਬਾਰਾ ਇਹ ਕਰੀ ਦੱਸਣਾ ਪੈਣਾ ਕਿ ਇਹ ਕਰਤੂਤ ਮਾਰੀ ਕਰਦੇ ਪਏ ਤੁਹਾਨੂੰ ਮੰਦਰ ਵਗੈਰਾ ਨਹੀਂ ਸਰ ਆਪਾਂ ਆਪਣਾ ਇੱਥੇ ਸੀਸੀਟੀਵੀ ਕੈਮਰੇ ਗਲੀ 'ਚ ਲੱ ਜੋੜਾ ਪਰ ਆਪਾਂ ਪੁਲਿਸ ਚੋਂ ਕੇ ਲਿਖਾਵਾਂਗੇ ਔਰ ਜਿਹੜਾ ਵੀ ਇੱਥੇ ਕਰਦੂਦ ਕਰਦਾ ਪਾਇਆ ਜਾਂਦਾ ਉਹਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਏਗਾ ਔਰ ਉਹਨੂੰ ਸਜ਼ਾ ਦਵਾਈ ਜਾਏਗੀ। ਤੋਂ ਸਾਨੂੰ ਸਾਰਾ ਸਾਡੇ ਨਾਲ ਇਥੋਂ ਨੰਗਰੀ ਪਬਲਿਕ ਉਹ ਵੀ ਇਕੱਠੀ ਹੋਈ ਹੈ ਸਾਡੇ ਨਾਲ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਸਾਡੇ ਨਾਲ ਖਲੋਤੇ ਮੁੰਡੇ ਨਾ ਮੁੰਡਾ ਜੋੜ ਕੇ ਇਸ ਨੂੰ ਆਪਣਾ ਰੋਕਣ ਲਈ ਉਹਨਾਂ ਨੇ ਬੜੀ ਕਹਿ ਕੇ ਮੰਨ ਦਾ ਮੰਨ ਦਾ ਭਾਗੀ ਘਟਣਾ ਹੈ। ਸ਼੍ਰੀ ਰਾਮ ਜੀ ਹਾਂਜੀ ਮੇਰਾ ਨਾਮ ਸ਼ਾਮਸੁੰਦਰ ਹੈ ਮੈਂ ਸ਼੍ਰੀ ਸੇਵਾ ਮੰਡਲ ਤੋਂ ਹਾਂ ਗਲੀ ਬਾਂਕੇ ਵੇਰੀ ਤੋਂ। ਇਹ ਇਹ ਮਹੀਨਾ ਪਹਿਲਾਂ ਵੀ ਇਸੇ ਚੀਜ਼ ਦੀ ਇੱਕ ਆਪਾਂ ਗਈ ਵੀਡੀਓ ਕੀਤੀ ਪਾਈ ਸੀ। ਉਦੋਂ ਵੀ ਮੰਦਰ ਵਾਲਿਆਂ ਨੇ ਕਿਸੇ ਨੇ ਛੁੱਟੇ ਦੇ ਹੀ ਇਸ ਤਰ੍ਹਾਂ ਹੀ ਉਹ ਇਹ ਨਹੀਂ ਸਾਨੂੰ ਪਤਾ ਵੀ ਕਿਹੜੇ ਮੰਦਰ ਵਾਲੇ ਕਰਤੂਤ ਕਰਦੇ ਆ ਲੇਕਿਨ ਇਹ ਜਿਹੜੇ ਵੀ ਕਰਦੇ ਵੇ ਆ ਬਹੁਤ ਜ਼ਿਆਦਾ ਮਾੜੀ ਗੱਲ ਆ ਫਿਰ ਕਿੰਨ ਦੇਖੋ ਆਪਣਾ ਜੈ ਸ਼੍ਰੀ ਰਾਮ ਜੀ ਦੀਆ ਦੇਖੋ ਜੀ ਝੰਡਾ ਵੀ ਇਹਦੇ ਚੁੱਕਿਆ ਜੇ ਮਾਤਾ ਜੀ ਦੀ ਮਾਟਰੋਨਾਂ ਦੇ ਜਿਹੜੀ ਫੋਟੋਆਂ ਆ ਜੀ ਤੇ ਆ ਦੇਖੋ ਇਹਦਾ ਕੈਲੰਡਰ ਵੀ ਆ ਕੈਲੰਡਰ ਵੀ ਤੇ ਹੋਰ ਵੀ ਕਈ ਫੋਟੋਆਂ ਵਿੱਚ ਪਈਆਂ ਆ ਆ ਦੇਖੋ ਵੀ ਹਜੇ ਹੋਰ ਵੀ ਮਤਲਬ ਕੀ ਆ ਦੇਖੋ ਤੁਹਾਨੂੰ ਦਿਖਾਈਏ ਠੀਕ ਹੋ ਗਏ ਕੀ ਵਾਕਿਆ ਦੇਖੋ ਅਚੰਕਰ ਜੀ ਦੀ ਆਹ ਦੇਖੋ ਤੁਹਾਡੇ ਸਾਹਮਣੇ ਆ ਜੀ ਪ੍ਰੂਫ ਹਾਂਜੀ ਆ ਚੋਲੇ ਬੇਨ ਹਾਂਜੀ ਤੁਹਾਨੂੰ ਅਸੀਂ ਕੀ ਕਿ ਦਿਖਾ ਦੇਖੋ ਜੀ ਵਿਆਸ਼ਨੰਦ ਦੇਵੀ ਮਾਤਾ ਜੀ ਦੀ ਫੋਟੋ ਮਤਲਬ ਇਹ ਸਾਰਾ ਕੁਝ ਝਿੱਚੇ ਨਿਕਲ ਰਿਹਾ ਅਭੀ ਜਿਹੜਾ ਵੀ ਇਹ ਮੰਦਰ ਵਾਲਾ ਕਰਤੂਤ ਕਰ ਰਿਹਾ ਬਹੁਤ ਮਾੜੀ ਗੱਲਾਂ ਨਾਲ ਅਸੇ ਇਹ ਨਾ ਕਰੋ ਕਿ ਪੈਸੇ ਹੀ ਇਕੱਠਾ ਕਰਕੇ ਹੀ ਸਭ ਕੁਝ ਇਸ ਤਰ੍ਹਾਂ ਕਰਨਾ ਵਾ ਤੇ ਪਰ ਲੇਕਿਨ ਆਪਣੇ ਧਰਮ ਦਾ ਜਿਹੜਾ ਨਾ ਇਹ ਬਹੁਤ ਜ਼ਿਆਦਾ ਮਾੜਾ ਹੈ ਕੀ ਕਰਦੇ ਹੋ ਭਾਜੀ ਇਸ ਤਰ੍ਹਾਂ ਦੇ ਵੀ ਮੰਗ ਰਹੇ ਹੋ ਕਰਦੇ ਹੋ ਵੀ ਇੱਥੇ ਜਿਹੜੀ ਇਹ ਕਰਤੂਤ ਖੇਲੀ ਜਾ ਰਹੀ ਹੈ ਨਾ ਖੇਲੋ ਇਹ ਇਹ ਨਾ ਹੈ ਕਿ ਜੇ ਕਦੇ ਸਾਡੇ ਕੋਈ ਹੱਥ ਛੜ ਗਿਆ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਉੱਥੇ ਪਰਚਾ ਕਰਾਵਾਂਗੇ ਪੱਕਾ ਉਹ ਕਹੀ ਅੱਗੇ ਪਹਿਲਾਂ ਵੀ ਮਹੀਨਾ ਡੇਢ ਪਹਿਲਾਂ ਵੀ ਅਸੀਂ ਕੀਤਾ ਸੀ ਉਦੋਂ ਹੀ ਹਟ ਗਏ ਸੀ ਤਾਂ ਹੁਣ ਫੇਰ ਇਹ ਕੰਮ ਹੋ ਗਿਆ ਤੇ ਬਹੁਤ ਜ਼ਿਆਦਾ ਮਾੜੀ ਗੱਲ ਮੰਦਰ ਵਾਲਿਆਂ ਨੂੰ ਆਪ ਨਹੀਂ ਚਾਹੀਦਾ ਕਿ ਸ਼ਰਮ ਆਣੀ ਚਾਹੀਦੀ ਹੈ ਅਸਲੀ ਜੀ ਉਹਨਾਂ ਨੂੰ ਬਹੁਤ ਵੱਡੀ ਸ਼ਰਮ ਆਣੀ ਚਾਹੀਦੀ ਹੈ ਜਿਹੜਾ ਵੀ ਮੰਦਰ ਵਾਲਾ ਇਹ ਕਰਤੂਤ ਕਰ ਰਿਹਾ ਹਾਂ ਅਸੀਂ ਕੱਠੇ ਹੋ ਗਏ ਮਣ ਕੇ ਸਾਰੇ ਇਹ ਪ੍ਰਸ਼ਾਸਨ ਨਾਲ ਜੀ ਮੰਗ ਕਰਦੇ ਹੋਈ ਵੀ ਇਹਨੂੰ ਆਵਾਜ਼ ਨੂੰ ਜਿਹੜਾ ਨਾ ਸਾਡੀ ਨੂੰ ਚੁੱਕਿਆ ਜਾਵੇ ਤੇ ਇਹ ਕੰਮ ਕਿਤੇ ਵੀ ਨਾ ਹੋਵੇ ਕਿਸੇ ਵੀ ਧਰਮ ਦਾ ਹੈ ਕੰਮ ਹੈ ਲੇਕਿਨ ਇਸ ਤਰ੍ਹਾਂ ਨਾ ਹੋਵੇ ਵੀ ਜਿਹੜੇ ਇਹ ਕੰਮ ਕਰਨ ਦੇਣਾ ਇਹਦੇ ਵਿੱਚ ਮਾਤਾ ਜਿਹੜੀਆਂ ਫੋਟੋਆਂ ਵਗੈਰਾ ਸਿਰੇ ਹੀ ਕਿਸੇ ਤੇ ਮੌਕੇ ਦੇ ਆ ਜੀ ਉਹ ਜੇ ਕੋਈ ਮੰਦਿਰ ਦੀ ਜਾਂ ਕੋਈ ਸਫਾਈ ਕੀਤੀ ਆ ਉਹਦੇ ਵਿੱਚ ਫੁੱਲ ਫੁੱਲ ਵਗੈਰਾ ਪਏ ਆ ਤੇ ਬਾਕੀ ਉਹ ਕੈਲੰਡਰ ਹੀ ਆ ਇੱਥੇ ਬਾਹਰ ਆ ਕੋਈ ਮੰਦਰ ਹੈ ਨਾ ਮੰਦਰ ਦੇ ਵਿੱਚ ਡੀਆਂ ਆਪਣੀ ਮਿੱਟੀ ਦੀਆਂ ਮੂਰਤੀਆਂ ਬਣਾਈਆਂ ਹੁੰਦੀਆਂ ਉਹ ਦੋ ਪਈਆਂ ਜੀ ਬਾਕੀ ਹੋਰ ਤੇ ਕੋਈ ਸਾਹਮਣੇ ਨਹੀਂ ਹਲੀ ਆਇਆ ਵਗੈਰਾ ਵੀ ਸਾਡੇ ਕੋਈਆਂ ਜੜੀਆਂ ਨੇ ਫੋਟੋਆਂ ਵੀ ਮੇਰੇ ਜੀ ਮੈਨੂੰ ਪਹਿਲਾਂ ਇੱਥੇ ਇੱਥੇ ਟੰਗੇ ਕੈਲੰਡਰ ਮੈਨੂੰ ਨਹੀਂ ਪਤਾ ਕਿੱਥੋਂ ਆਏ ਆ ਮੈਂ ਵਿੱਚ ਕੂੜੇ 'ਚ ਪੈ ਨਹੀਂ ਉਹ ਵੇਖੇ ਮੈਂ ਕੂੜੇ 'ਚ ਨਹੀਂ ਵੇਖੇ ਉਹ ਮੈਂ ਇੱਥੇ ਆ ਕੰਧ ਦੇ ਵਿੱਚ ਟੰਗੇ ਕਿਸ ਨੇ ਪਤਾ ਨਹੀਂ ਹੁਣ ਤੁਹਾਡੇ ਕਿੱਦਾਂ ਫੜ ਕੇ ਟੰਗੇ ਆ ਤੇ ਕੂੜੇ ਦੇ ਵਿੱਚ ਫੁੱਲ ਪਏ ਆ ਦੀਵੇ ਪਏ ਆ ਇੱਥੇ ਬਥੇ ਕੱਪੜੇ-ਕੂੜੇ ਪਏ ਆ ਉਹ ਹੋਰ ਕੋਈ ਸਾਹਮਣੇ ਨਹੀਂ ਆਈ ਮੈਨੂੰ ਲੋਕਾਂ ਨੂੰ ਕੀ ਮੈਂ ਅਸੀਂ ਤਾਂ ਨਜਾਹ ਜਿਨ੍ਹਾਂ ਨੇ ਮੈਂ ਇਹ ਚਾਹੁੰਦਾ ਜੀ ਜਿਹੜੀ ਆ ਮਲੇ ਜਲ ਪ੍ਰਵਾਹ ਕਰਨੀ ਚਾਹੀਦੀ ਆ ਚਲੋ ਜੇ ਮੰਦਰ ਦੀ ਕੋਈ ਸਫਾਈ ਕੀਤੀ ਆ ਜਾਂ ਅੱਜਕੱਲ ਨਰਾਤਿਆਂ ਦੇ ਵਿੱਚ ਸੰਗਤ ਚੜਾ ਰਹੀ ਫੁੱਲ ਵਗੈਰਾ ਤੇ ਇਹਨਾਂ ਨੂੰ ਜਲ ਪ੍ਰਵਾਹ ਕੁੜੇ ਤੇ ਨਹੀਂ ਸੁੱਟਣਾ ਚਾਹੀਦੀ